ਤਾਂ ਮੈਂ ਤੇ ਪਿਛਲੇ ਦਿਨਾਂ 'ਚ ਵੀ ਬੋਲਿਆ ਹਾਂ, ਵੇਖੋ ਰੱਖੜੀ ਜਿਹੜੇ ਧਰਮ ਦੀ ਹੈ ਆ ਉਹਨਾਂ ਨੂੰ ਮੁਬਾਰਕ, ਜਿਹੜੇ ਮਨਾਉਂਦੇ ਆ ਭਾਈ ਮੁਬਾਰਕ ਉਹਨਾਂ ਨੂੰ। ਪਰ ਸਿੱਖਾਂ ਦੇ ਨਾਲ ਰੱਖੜੀ ਤਿਉਹਾਰ ਦਾ ਕੋਈ ਵੀ ਦੂਰ ਦੂਰ ਤੱਕ ਕੋਈ ਰਿਸ਼ਤਾ ਨਾਤਾ ਨਹੀਂ ਹੈ। ਜਿਹੜੇ ਮਨਾਉਂਦੇ ਆ ਉਹਨਾਂ ਨੂੰ ਮੁਬਾਰਕ। ਤੇ ਅੱਜ ਤਾਈਓ ਤੁਸੀਂ ਧਿਆਨ ਦਿਓ, ਬਹੁਤਾਤ ਸਾਡੇ ਵਿੱਚ ਐਸੀਆਂ ਫੋਟੋਆਂ, ਗੁਰੂ ਨਾਨਕ ਸਾਹਿਬ ਦੀ ਫੋਟੋ ਲਾਗੇ ਬੇਬੇ ਨਾਨਕੀ ਦੀ ਫੋਟੋ, ਇਹ ਵਿਖਾਤਾ ਕਿ ਬੇਬੇ ਨਾਨਕੀ ਵੀ ਗੁਰੂ ਨਾਨਕ ਸਾਹਿਬ ਨੂੰ ਰੱਖੜੀ ਬੰਨ੍ਹ ਰਹੀ ਹੈ। ਹੁਣ ਮੈਂ ਇੱਥੇ ਸਵਾਲ ਕਰਾਂ, ਪਹਿਲੀ ਤਾਂ ਗੱਲ ਇਹ ਆ ਵੀ ਮੈਂ ਉਸ ਫੋਟੋ ਨੂੰ ਓਰੀਜਨਲ ਮੰਨਦਾ ਨਹੀਂਗਾ। ਉਹ ਫੋਟੋ ਇੱਕ ਚਿੱਤਰਕਾਰ ਸ਼ੋਭਾ ਸਿੰਘ ਦੀ ਹੈ, ਗੁਰੂ ਸਾਹਿਬ ਦੀ ਫੋਟੋ ਹੈ ਨਹੀਂ ਗੀ ਉਹ। 1923 ਤੋਂ ਬਾਅਦਾਂ ਇਹ ਫੋਟੋਆਂ ਬਣੀਆਂ। ਹੁਣ ਉਸ ਫੋਟੋ ਦੇ ਵਿੱਚ ਧਿਆਨ ਨਾਲ ਵੇਖੋ ਕੀ ਵਿਖਾਇਆ ਵੀ ਗੁਰੂ ਨਾਨਕ ਸਾਹਿਬ ਨੂੰ ਬੇਬੇ ਨਾਨਕੀ ਰੱਖੜੀ ਬੰਨ੍ਹ ਰਹੀ ਹੈ। ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਖੰਡਨ ਕੀਤਾ ਹੋਵੇ, ਪੰਡਤ ਹਰਦਿਆਲ ਨੂੰ ਸ਼ਬਦ ਉਚਾਰਿਆ ਹੋਵੇ ਵੀ ਦਇਆ ਕਪਾਹ ਸੰਤੋਖ ਸੂਤ ਜਦ ਗੰਢੀ ਸਤਵੱਟ, ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਘੱਤ, ਨਾ ਇਹੋ ਟੁੱਟੇ ਨਾ ਮਲ ਲੱਗੇ ਨਾ ਇਹੋ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਏ। ਉਹ ਆਂਹਦਾ ਜੇਕਰ ਇਹੋ ਜਿਹਾ ਜਨੇਊ ਤੇਰੇ ਕੋਲ ਆਇਆ ਤੇ ਪਾ ਦੇ ਫਿਰ। ਤੇ ਸਵਾਲ ਇਹ ਆ, ਇੱਥੇ ਧਾਗੇ ਦਾ ਖੰਡਨ ਕੀਤਾ, ਤੇ ਕੀ ਉਹ ਗੁਰੂ ਸਾਹਿਬ ਏਦਾਂ ਧਾਗੇ ਦੇ ਆਸਰੇ ਰਹਿ ਸਕਦੇ ਆ? ਅੱਛਾ, ਕਹਿੰਦੇ ਕੀ ਆ ਕਿ ਭਰਾ ਜੇ ਰੱਖੜੀ, ਭੈਣ ਜੇ ਰੱਖੜੀ ਬੰਨੂਗੀ ਭਰਾ ਨੂੰ, ਤੇ ਭਰਾ ਦਾ ਫਰਜ਼ ਆ ਭੈਣ ਦੀ ਰੱਖਿਆ ਕਰਨਾ। ਹੁਣ ਸਵਾਲ ਇਹ ਕਰਨਾ ਮੈਂ, ਮੰਨ ਲਓ ਭਰਾ ਛੋਟਾ ਹੋਵੇ ਤੇ ਭੈਣ ਹੋਵੇ 17 18 ਸਾਲਾਂ ਦੀ, ਉਹ ਭਰਾ ਆਪਣੇ ਨੂੰ ਨਵਾਉਂਦੀ ਵੀ ਹੋਵੇ, ਉਹਨੂੰ ਕੱਪੜੇ ਪਾਉਣ ਦੀ ਨਾ ਜਾਚ ਹੋਵੇ, ਖਾਣਾ ਖਾਣ ਦੀ ਨਾ ਜਾਚ ਹੋਵੇ, ਰੋਟੀ ਖਾਣ ਦੀ ਪਾਣੀ ਪੀਣ ਦੀ ਨਾ ਜਾਚ ਹੋਵੇ, ਉਹ ਸਾਰਾ ਕੁਝ ਭੈਣ ਉਹਨੂੰ ਸੰਭਾਲਦੀ ਹੋਵੇ, ਤੇ ਉਹ ਰੱਖੜੀ ਬੰਨ੍ਹ ਕੇ ਕੀ ਰੈਪਰੈਜ਼ੈਂਟ ਕਰਾਂਗੇ ਕਿ ਉਹ ਸਾਲ ਦਾ 6 ਮਹੀਨੇ ਦਾ ਬੱਚਾ ਕੀ ਆਪਣੀ 18 19 ਸਾਲ ਦੀ ਭੈਣ ਦੀ ਰੱਖਿਆ ਕਰ ਸਕਦਾ ਵਾ? ਫਿਰ ਰੱਖਿਆ ਕਰਨ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਸਭ ਤੋਂ ਵੱਡੀ ਚੀਜ਼ ਦਿੱਤੀ ਆ ਕਿਰਪਾਨ। ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ। ਕਿਰਪਾਨ ਕਕਾਰ ਦਿੱਤਾ ਵਾ। ਕਕਾਰ ਸਾਡੇ ਕੋਲ ਹੋਏਗਾ, ਕੋਈ ਵੀ ਬੰਦਾ ਰਾਤ ਬਰਾਤੇ ਵੀ ਹਮਲਾ ਕੋਈ ਕਰਦਾ ਵਾ, ਤੁਸੀਂ ਖੇਤਾਂ 'ਚ ਪਾਣੀ ਲਾਉਣ ਗਏ, ਸਾਡੇ ਵੀਰ ਖੇਤਾਂ 'ਚ ਪਾਣੀ ਲਾਉਣ ਗਏ, ਕੋਈ ਬੰਦਾ ਹਮਲਾ ਕਰਦਾ ਵਾ, ਸ਼ਸਤਰ ਬੰਦੇ ਦੇ ਕੋਲ ਹੋਊਗਾ, ਬੰਦਾ ਆਪਣੀ ਰੱਖਿਆ ਕਰ ਸਕੂਗਾ। ਰਾਤ ਬਰਾਤੇ ਤੁਸੀਂ ਕਿਤੇ ਗੱਡੀ ਮੋਟਰਸਾਈਕਲ ਤੇ ਆ ਰਹੇ ਹੋ, ਤੁਹਾਨੂੰ ਕੋਈ ਰੋਕੇ, ਤੁਹਾਡੇ ਕੋਲ ਕੋਈ ਸੋਨਾ ਗਹਿਣਾ, ਕੋਈ ਪਰਸ ਖੋਏ, ਬੰਦੇ ਨੇ ਅੰਮ੍ਰਿਤਪਾਨ ਕੀਤਾ ਹੋਊਗਾ, ਹਥਿਆਰ ਬੰਦੇ ਦੇ ਕੋਲ ਸ਼ਸਤਰ ਹੋਊਗਾ, ਤੇ ਬੰਦਾ ਸ਼ਸਤਰ ਦੇ ਨਾਲ ਆਪਣੀ ਰੱਖਿਆ ਕਰ ਸਕਦਾ ਵਾ।
ਤਾਂ ਸਾਨੂੰ ਸਭ ਤੋਂ ਵੱਡੀ ਚੀਜ਼ ਗੁਰੂ ਸਾਹਿਬ ਨੇ ਸ਼ਸਤਰ ਦਿੱਤੀ ਆ ਵੀ ਤੁਹਾਨੂੰ ਕਿਸੇ ਉੱਤੇ ਨਿਰਭਰ ਨਹੀਂ ਹੋਣਾ ਪਏਗਾ। ਸ਼ਸਤਰ ਗੁਰੂ ਸਾਹਿਬ ਨੇ ਦਿੱਤੇ। ਤੇ ਕੋਈ ਐਸੇ ਵੀ ਅੰਧ ਭਗਤ ਵੇਖੇ ਆ ਵੀ ਜਿਹੜੇ ਗੁਰਦੁਆਰੇ ਲਿਆ ਕੇ ਤੇ ਪੀੜ੍ਹਿਆਂ ਨੂੰ ਰੱਖੜੀਆਂ ਬੰਨ੍ਹ ਜਾਣਗੇ, ਐਦਾਂ ਪੀੜੇ ਪੀੜੇ ਨੱਪਣ ਡਏ ਹੋਣਗੇ ਕਈ, ਜਿੱਦਾਂ ਲੱਤਾਂ ਨੱਪੀ ਦੀਆਂ ਵਾ। ਤੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਵਾ ਕਿ ਗੁਰੂ ਸਾਹਿਬ ਦੇ ਪੀੜੇ ਨੂੰ ਏਦਾਂ ਮੁੱਠੀਆਂ ਭਰਨੀਆਂ ਸਖਤ ਮਨਾ ਵਾ, ਮਨ ਮਤ ਆ। ਬਾਕੀ ਮੈਂ ਬੇਨਤੀ ਕਰ ਦਵਾਂ, ਸਿੱਖੀ ਦੇ ਡੈਫੀਨੇਸ਼ਨ ਇਹ ਨਹੀਂ ਆ ਵੀ ਜਿਹੜੀ ਘਰੇ ਆ ਕੇਵਲ ਉਹੀ ਸਾਡੀ ਭੈਣ ਆ, ਨਾ। ਸਿੱਖੀ ਦੇ ਡੈਫੀਨੇਸ਼ਨ ਆ ਪਰ ਬੇਟੀ ਜੋ ਬੇਟੀ ਜਾਣੇ, ਪਰ ਇਸਤਰੀ ਜੋ ਮਾਤ ਬਖਾਨੇ। ਜੇ ਬੰਦਾ ਇਹ ਸੋਚੇ ਕਿ ਜਿਹੜੀ ਮੈਂ ਆਪਣੀ ਘਰੇ ਛੱਡ ਕੇ, ਮਾਂ ਆਪਣੀ ਘਰੇ ਛੱਡ ਕੇ ਆਇਆ ਵਾਂ, ਮੈਨੂੰ ਆਪਣੇ ਤੋਂ ਵੱਡੀਆਂ ਜਿਹੜੀਆਂ ਵੀ ਦਿਖਾਈ ਦੇ ਰਹੀਆਂ ਵਾਂ, ਇਹ ਸਾਰੀਆਂ ਮੇਰੀਆਂ ਮਾਵਾਂ ਵਾਂ। ਜਿਹੜੀ ਮੈਂ ਆਪਣੀ ਭੈਣ ਆਪਣੀ ਬਰਾਬਰ ਦੀ ਘਰੇ ਛੱਡ ਕੇ ਆਇਆ ਵਾਂ, ਮੈਨੂੰ ਬਾਹਰ ਮੇਰੇ ਜਿੰਨੀਆਂ ਵੀ ਬਰਾਬਰ ਦੀਆਂ ਬੱਚੀਆਂ ਦਿਖੀਆਂ ਵਾਂ, ਉਹ ਸਾਰੀਆਂ ਮੇਰੀਆਂ ਭੈਣਾਂ ਵਾਂ। ਜੇ ਮੇਰੇ ਤੋਂ ਕੋਈ ਛੋਟੀਆਂ ਵਾਂ, ਇਹ ਸੋਚ ਕੇ ਆਵੇ ਵੀ ਜਿਹੜੀ ਆਪਣੀ ਧੀ ਮੈਂ ਘਰ ਛੱਡ ਕੇ ਆਇਆ ਵਾਂ, ਜਿਹੜੀਆਂ ਮੈਨੂੰ ਬਾਹਰ ਮਿਲ ਰਹੀਆਂ ਵਾਂ ਮੇਰੇ ਤੋਂ ਛੋਟੀਆਂ, ਉਹ ਸਾਰੀਆਂ ਮੇਰੀਆਂ ਧੀਆਂ ਵਾਂ। ਇਹ ਸਿੱਖੀ ਦੀ ਡੈਫੀਨੇਸ਼ਨ ਆ। ਕੇਵਲ ਇਹ ਨਹੀਂ ਵੀ ਜਿਹੜੀ ਮੇਰੀ ਆਪਣੀ ਭੈਣ ਆ ਉਹ ਮੇਰੀ ਭੈਣ ਆ ਤੇ ਬਾਹਰ ਬਗਾਨੀਆਂ ਦੇ ਨਜ਼ਰ ਰੱਖੇ ਕੋਈ, ਇਹ ਸਿੱਖੀ ਦੀ ਡੈਫੀਨੇਸ਼ਨ ਨਹੀਂ ਆ। ਅੱਜ ਤੇ ਹਾਲਾਤ ਵੀ ਡਿਜੀਟਲ ਆਪੇ ਚੱਲਣ ਕੰਮ। ਭੈਣ ਬੈਠੀ ਆ ਕਿਤੇ ਦੂਰ, ਭਰਾ ਕਿਤੇ ਦੂਰ ਬੈਠਾ ਵਾ, ਉਹ ਰੱਖੜੀਆਂ ਭੇਜ ਦਿੰਦੀ ਆ, ਕਿਸੇ ਦੇ ਹੱਥ ਭੇਜ ਦਿੰਦੀ ਆ, ਡਿਲੀਵਰ ਕਰ ਦਿੰਦੀ ਆ, ਤੇ ਇਧਰੋਂ ਭਰਾ ਉਧਰੋਂ ਪੈਸੇ ਪਾ ਦਿੰਦਾ ਵਾ ਪੇਟੀਐਮ। ਤੇ ਪੁੱਛੋ ਵੀ ਏਡੀ ਦੂਰ ਬੈਠਾ ਭਲਿਆ ਤੂੰ ਰੱਖਿਆ ਕਰ ਲੇਗਾ ਉਹਦੀ? ਰੱਖਿਆ ਕਰਨ ਵਾਸਤੇ ਸਭ ਤੋਂ ਵੱਡੀ ਚੀਜ਼ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤਾ ਵਾ। ਸ਼ਸਤਰ ਜਿਸ ਬੰਦੇ ਦੇ ਕੋਲ ਹੋਏਗਾ ਉਹ ਬੰਦਾ ਆਪ ਆਪਣੀ ਰੱਖਿਆ ਕਰੇਗਾ। ਆਪਾਂ ਸਿੱਖ ਇਤਿਹਾਸ ਦੇ ਵਿੱਚ ਮਾਈ ਭਾਗੋ ਵਰਗਿਆਂ ਇਤਿਹਾਸ ਪੜ੍ਹਦੇ ਹਾਂ, ਸ਼ਸਤਰ ਰੱਖਣ ਵਾਲੀਆਂ ਸਿੰਘਣੀਆਂ ਸੀਗੀਆਂ, ਸ਼ਸਤਰ ਰੱਖਿਆ ਕਰਦੀਆਂ ਸਿੰਘਣੀਆਂ, ਤੇ ਕਿਸੇ ਦੀ ਜੁਰਤ ਨਹੀਂ ਵੀ ਕੋਈ ਅੱਖ ਚੱਕ ਕੇ ਵੇਖ ਸਕੇ। ਸੋ ਭੈਣੋ, ਆਹ ਰੱਖੜੀਆਂ ਬੰਨ੍ਹਣ ਨਾਲੋਂ ਚੰਗਾ ਵਾ, ਪਰ ਭਰਾਵੋ ਰੱਖੜੀਆਂ ਬਣਵਾਉਣ ਨਾਲੋਂ ਚੰਗਾ ਵਾ ਅੰਮ੍ਰਿਤ ਸੰਚਾਰ ਕਰੋ। ਅੰਮ੍ਰਿਤ ਸੰਚਾਰ ਹੁੰਦੇ ਆ, ਅੰਮ੍ਰਿਤ ਪਾਨ ਕਰੋ, ਤੁਹਾਨੂੰ ਪੰਜ ਕਕਾਰ ਮਿਲਣਗੇ। ਆਪਣੇ ਰਹਿਤ ਦੇ ਵਿੱਚ ਰਹੋ, ਤੇ ਰਹਿਤ ਦੇ ਵਿੱਚ ਰਹੋਗੇ ਤੁਹਾਡੇ ਤੇ ਕੋਈ ਵੀ ਬੰਦਾ ਚੜੂਗਾ, ਹਮਲਾ ਕਰੂਗਾ, ਤੁਹਾਡੇ ਕੋਲ ਸ਼ਸਤਰ ਆ, ਤੁਸੀਂ ਸ਼ਸਤਰ ਦੇ ਨਾਲ ਆਪਣਾ ਬਚਾਅ ਕਰ ਸਕਦੇ ਹੋ। ਤਾਂ ਗੁਰੂ ਸਾਹਿਬ ਨੇ ਸ਼ਸਤਰ ਸਾਨੂੰ ਦਿੱਤੇ ਆ। ਰੱਖੜੀਆਂ ਦੇ ਨਾਲ ਕਦੀ ਵੀ ਬਚਾਅ ਨਹੀਂ ਜੀ ਹੁੰਦੇ।
ਇਹ ਵਾਧੂ ਦੀਆਂ ਗੱਲਾਂ ਵਾ। ਤੇ ਫੇਰ ਬਹੁਤਾਤ ਸਾਡੇ ਵਿੱਚ ਐਸੇ ਲੋਕ ਸਿਰ ਤੇ ਦਸਤਾਰਾਂ ਸਜਾਈਆਂ ਵਾ, ਸਿਰ ਤੇ ਦਸਤਾਰਾਂ ਸਜਾ ਕੇ, ਸਿਰ ਤੇ ਪੱਗਾਂ ਬੰਨ੍ਹ ਕੇ ਨਾਲੇ ਰੱਖੜੀ ਬੰਨ੍ਹਣਗੇ ਤੇ ਨਾਲੇ ਮੱਥੇ ਤੇ ਟਿੱਕਾ ਲਾਉਣਗੇ। ਭਲਿਓ, ਕੀ ਗੁਰਬਾਣੀ ਮੰਨਦੀ ਇਹਨਾਂ ਗੱਲਾਂ ਨੂੰ? ਗੁਰਬਾਣੀ ਕਦੀ ਨਹੀਂ ਮੰਨਦੀ। ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸਮਝਣ ਸੁਆਮੀ ਬੋਲੇ ਮੀਠਾ ਬੈਣ। ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ, ਇਸ ਤਿਲਕ ਆ ਗਿਆ, ਪੂਜਾ ਵਰਤ ਤਿਲਕ ਜਿਹੜਾ ਮੱਥੇ ਤੇ ਲਾਉਂਦੇ ਸਾਡੇ ਲੋਕ ਵੀ। ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸਮਝਣ ਸੁਆਮੀ। ਏਦਾਂ ਕਦੀ ਪਰਮਾਤਮਾ ਖੁਸ਼ ਨਹੀਂ ਹੁੰਦਾ। ਬਾਣੀ ਅਸੀਂ ਪੜ੍ਹੀਏ ਆਪ। ਆ ਵੇਖੀਏ ਤੇ ਕਈ ਵੀਰ ਨਿਸ਼ਾਨ ਸਾਹਿਬ ਤੇ ਰੱਖੜੀਆਂ ਬੰਨ੍ਹ ਆਉਂਦੇ, ਕੁਝ ਵੀਰ ਉੱਥੇ ਪੀੜ੍ਹਿਆਂ ਦੇ ਜਿਹੜੇ ਥੱਲੇ ਪਾਵੇ ਉਹਨਾਂ ਨੂੰ ਰੱਖੜੀਆਂ ਬੰਨ੍ਹ ਆਉਂਦੇ। ਇਹ ਲੱਗਦਾ ਨਹੀਂ ਵੀ ਅਸੀਂ ਤੁਰੇ ਕਿੱਥੋਂ ਤੇ ਪਹੁੰਚੇ ਕਿੱਥੇ ਆ। ਇਹ ਕਹਿਣਾ ਵਾ ਵੀ ਸਾਰੇ ਮੇਰੇ ਭਰਾ ਵਾ, ਸਾਰੇ ਮੇਰੇ ਵੱਡੇ ਆ, ਮੇਰੇ ਪਿਓ ਆ, ਮੇਰੇ ਬਰਾਬਰ ਦੇ ਮੇਰੇ ਭਰਾ ਵਾ, ਮੇਰੇ ਤੋਂ ਛੋਟੇ ਮੇਰੇ ਪੁੱਤ ਆ। ਉਹੀਓ ਗੱਲ ਬੰਦੇ ਵਾਰੀ ਆਦਮੀ ਵਾਰੀ ਆਣ ਢੁਕਦੀ ਆ। ਉਹ ਇਹ ਸੋਚੇ ਜੇ ਮੇਰੀ ਵੱਡੀ ਆ ਤੇ ਮੇਰੀ ਮਾਂ ਵਾ ਬਾਹਰ, ਜੇ ਬਰਾਬਰ ਦੀ ਆ ਤੇ ਮੇਰੀ ਭੈਣ ਆ, ਜੇ ਛੋਟੀ ਆ ਤੇ ਮੇਰੀ ਧੀ ਆ। ਪਰ ਰੱਖੜੀਆਂ ਬੰਨ੍ਹਣ ਦੇ ਨਾਲ ਕੋਈ ਰੱਖਿਆ ਨਹੀਂ ਹੁੰਦੀ ਤਾਂ ਜਿਨ੍ਹਾਂ ਦੀ ਹੈ ਆ ਉਹਨਾਂ ਨੂੰ ਮੁਬਾਰਕ, ਪਰ ਸਿੱਖਾਂ ਦਾ ਇਹਦੇ ਨਾਲ ਦੂਰ ਦੂਰ ਤੱਕ ਕੋਈ ਵਾਹ ਵਾਸਤਾ ਨਹੀਂਗਾ।